ਖਾਲਸਾ ਪੰਥ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ 2000 ਤੋਂ ਬਾਅਦ ਹੀ ਇਸ ਮੁੱਦੇ ਤੇ ਪੰਥ ਦੇ ਇੱਕ ਸੁਹਿਰਦ ਤਬਕੇ ਨੇ, ਇੱਕ ਸੈਕਸ਼ਨ ਨੇ, ਜਿਹਦੇ ਵਿੱਚ ਬਹੁਤ ਸਾਰੇ ਸਿੱਖ ਸਕਾਲਰ ਵੀ ਸੀਗੇ, ਪੋਲੀਟੀਕਲ, ਰਿਲੀਜੀਅਸ, ਸੋਸ਼ਲ ਐਕਟਿਵਿਸਟ ਸੀਗੇ ਔਰ ਨਾਮਵਰ ਸੀਗੇ ਸਾਰੇ। ਸਾਰਿਆਂ ਦਾ ਪੰਥ ਦੇ ਵਿੱਚ ਇੱਕ ਪੂਰਾ ਪੂਰਾ ਉਹਨਾਂ ਦੀ ਇੱਕ ਪਪੂਲੈਰਿਟੀ ਸੀ, ਉਹਨਾਂ ਦਾ ਇੱਕ ਸਥਾਨ ਸੀ ਔਰ ਉਹਨਾਂ ਦੀ ਕਮਾਈ ਸੀ। ਉਹਨਾਂ ਨੇ ਮਿਲ ਕੇ ਇਹਦੇ ਤੇ ਬਹੁਤ ਵਰਕ ਕੀਤਾ। 2003 ਤੋਂ 2008 ਤੱਕ 5 ਸਾਲ ਇਹਦੇ ਤੇ ਸੀਰੀਅਸ ਡੈਲੀਬ੍ਰੇਸ਼ਨਸ ਹੋਈਆਂ ਔਰ ਉਸ ਤੋਂ ਬਾਅਦ ਇੱਕ ਖਰੜਾ ਤਿਆਰ ਕੀਤਾ ਗਿਆ। ਮੇਰੇ ਕੋਲ ਤੁਹਾਡੇ ਸਾਹਮਣੇ ਇਹ ਤੁਸੀਂ ਤਸਵੀਰ ਦੇਖ ਸਕਦੇ ਹੋ। ਦੂਸਰੀ ਤਸਵੀਰ ਇਹ ਹੈ, ਤੁਸੀਂ ਦੇਖੋ ਇਹਨਾਂ ਦੇ ਵਿੱਚ ਪੰਥ ਦੀ ਹਰ ਨਾਮਵਰ ਸ਼ਖਸੀਅਤ, ਹਰ ਨਾਮਵਰ ਸੰਸਥਾ ਔਰ ਉਹਨਾਂ ਦਾ ਆਗੂ ਤੇ ਉਹਨਾਂ ਦਾ ਨੁਮਾਇੰਦਾ ਬੈਠਾ ਹੈ। ਔਰ ਇਹ ਵਿਧੀ ਵਿਧਾਨ ਬਣਾਉਣ ਲਈ ਹੀ ਜਿਹੜੀ ਸੈਮੀਨਾਰਾਂ ਦੀ ਲੜੀ ਸੀ, ਉਸ ਤਹਿਤ ਚੀਫ ਖਾਲਸਾ ਦੀਵਾਨ ਦੇ ਐਡੀਟੋਰੀਅਮ ਦੇ ਵਿੱਚ ਇਹ ਸੈਮੀਨਾਰ ਹੋਇਆ ਸੀ ਤੇ ਪਿੱਛੇ ਬੈਨਰ ਵੀ ਲਿਖਿਆ ਕਿ ਜਥੇਦਾਰਾਂ ਦੀ ਨਿਯੁਕਤੀ, ਸੇਵਾ ਮੁਕਤੀ, ਕਾਰਜ ਵਿਧੀ ਤੇ ਕਾਰਜ ਖੇਤਰ ਨੂੰ ਲੈ ਕੇ ਸੈਮੀਨਾਰ ਕੀਤਾ ਜਾ ਰਿਹਾ। ਔਰ ਇਹ ਤੁਸੀਂ ਅਗਰ ਦੂਸਰੀ, ਭਾਗ ਸਿੰਘ ਅਣਖੀ, ਮਨਜੀਤ ਸਿੰਘ ਕਲਕੱਤਾ, ਅਗਰ ਦੂਸਰੀ ਇਸ ਵਾਰੀ ਤਸਵੀਰ ਦੇਖੋ ਤੇ ਇਹਦੇ 'ਚ ਬਾਬਾ ਹਰਨਾਮ ਸਿੰਘ ਧੁੰਮਾ ਵੀ ਬੈਠੇ ਨੇ, ਦਮਦਮੀ ਟਕਸਾਲ ਦੇ, ਅਖੰਡ ਕੀਰਤਨੀ ਜਥੇ ਦੇ, ਦਿੱਲੀ ਕਮੇਟੀ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਔਰ ਸਾਰੀਆਂ ਯੂਨੀਵਰਸਿਟੀਆਂ ਦੇ ਲਰਨਡ ਪ੍ਰੋਫੈਸਰਸ ਵੀ ਇਹਦੇ ਵਿੱਚ ਸ਼ਾਮਲ ਹੋਏ ਸੀ। ਔਰ ਇਸ ਸੈਮੀਨਾਰ ਤੋਂ ਬਾਅਦ 5 ਸਾਲ ਦੀ ਡੈਲੀਬ੍ਰੇਸ਼ਨਸ ਤੋਂ ਬਾਅਦ ਇੱਕ ਖਰੜਾ ਕਮੇਟੀ ਤਿਆਰ ਕੀਤੀ ਗਈ ਔਰ ਉਸ ਖਰੜਾ ਕਮੇਟੀ ਦੇ ਚੇਅਰਮੈਨ ਭਾਗ ਸਿੰਘ ਅਣਖੀ ਸੀਗੇ, ਜਿਹੜੇ ਚੀਫ ਖਾਲਸਾ ਦੀਵਾਨ ਦੇ ਆਨਰੇਰੀ ਸੈਕਟਰੀ ਸੀਗੇ। ਉਹਨਾਂ ਦੀ ਅਗਵਾਈ ਹੇਠ ਖਰੜਾ ਤਿਆਰ ਕਰਕੇ ਉਸ ਵੇਲੇ ਦੇ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਉਹਨਾਂ ਨੂੰ ਸੌਂਪਿਆ ਵੀ ਗਿਆ, ਬਟ ਬਹੁਤ ਜਲਦੀ ਉਹਨਾਂ ਨੂੰ ਵੀ ਜਬਰੀ ਅਪਮਾਨਜਨਕ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਸੇਵਾ ਮੁਕਤ ਕਰ ਦਿੱਤਾ ਗਿਆ। ਸੋ ਉਸ ਦਿਨ ਤੋਂ ਇਹ ਖਰੜਾ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਕਿਤੇ ਕਿੱਥੇ ਧੂਲ ਚੱਟ ਰਿਹਾ ਹੈ, ਸਾਨੂੰ ਨਹੀਂ ਪਤਾ, ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਕਿ ਉਸ ਤੋਂ ਬਾਅਦ ਕੋਈ ਉਗ ਸੁਗ ਅਗਲੇ ਜਥੇਦਾਰਾਂ ਨੇ ਇਸ ਵਿਸ਼ੇ ਬਾਰੇ ਨਹੀਂ ਕੱਢੀ। ਜਿਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਬਿਆਨ ਜਾਰੀ ਕੀਤਾ, 24 ਮਾਰਚ ਦਾ ਦਿਨ ਸੀ, ਜਿਸ ਦਿਨ ਉਹਨਾਂ ਨੇ ਕਮਿਟ ਕੀਤਾ ਕਿ ਅਸੀਂ ਵਿਧੀ ਵਿਧਾਨ ਬਣਾਵਾਂਗੇ। ਕੁਦਰਤੀ ਕਹਿ ਲਓ, ਸੰਜੋਗਵਸ ਕਹਿ ਲਓ, ਕੋਇਨਸੀਡੈਂਟਲੀ ਉਸੇ ਦਿਨ ਅਸੀਂ ਉਸ ਖਰੜੇ ਦੀ ਕਾਪੀ 24 ਮਾਰਚ ਨੂੰ ਪ੍ਰਧਾਨ ਸਾਹਿਬ ਨੂੰ ਦੇ ਕੇ ਆਏ। ਬਾਈ ਚਾਂਸ ਉਸ ਦਿਨ ਅਸੀਂ ਵੀ ਕਾਪੀ ਦੇਣ ਜਾ ਰਹੇ ਸੀਗੇ ਤੇ ਉਹ ਵੀ ਆਪਣਾ ਬਿਆਨ ਤਿਆਰ ਕਰਕੇ ਬੈਠੇ ਹੋਏ ਸੀਗੇ ਦੇਣ ਲਈ। ਤਾਂ ਉਸ ਦਿਨ ਇਹ ਇਕੱਠਾ ਹੋ ਗਿਆ ਤੇ ਅਸੀਂ ਆਪਣਾ ਬਿਆਨ ਉਸ ਦਿਨ ਰਿਲੀਜ਼ ਨਹੀਂ ਕੀਤਾ, ਕਿਉਂਕਿ ਅਸੀਂ ਆਪਣੇ ਖਰੜੇ ਦੀ ਕਾਪੀ ਉਹਨਾਂ ਨੂੰ ਦੇਤੀ। ਨਾਲ ਦੇ ਨਾਲ ਦਲ ਖਾਲਸਾ ਵੱਲੋਂ ਜਿਹੜਾ ਕਵਰਿੰਗ ਲੈਟਰ ਸੀ, ਉਹ ਵੀ ਨਾਲ ਅਸੀਂ, ਤੇ ਨਾਲ ਜਿਹੜਾ ਖਰੜਾ ਉਸ ਵੇਲੇ ਸਿੱਖ ਸਕਾਲਰਸ ਨੇ ਬਣਾਇਆ ਸੀ, ਬਹੁਤ ਮਿਹਨਤ ਤੇ ਸੰਜੀਦਗੀ ਦੇ ਨਾਲ ਵਰਕ ਕਰਨ ਤੋਂ ਬਾਅਦ ਉਹ ਖਰੜੇ ਦੀ ਕਾਪੀ ਵੀ ਅਸੀਂ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਨੂੰ ਸੌਂਪ ਦਿੱਤੀ ਹੈ ਕਿ ਤੁਸੀਂ ਇਹਦੀ ਫਰਦਰ ਐਕਸਪਰਟਸ ਤੋਂ ਐਗਜ਼ਾਮੀਨੇਸ਼ਨ ਕਰਾ ਲਓ, ਤੁਸੀਂ ਡਿਸਕਸ਼ਨ ਕਰਾ ਲਓ, ਸੰਗਤ ਦੀ ਰਾਏ ਲੈ ਕੇ ਜਲਦੀ ਤੋਂ ਜਲਦੀ ਇਸ ਵਿਸ਼ੇ ਤੇ ਵਰਕ ਸਟਾਰਟ ਕੀਤਾ ਜਾਏ, ਕਿਉਂਕਿ ਆਲਰੇਡੀ ਬਹੁਤ ਜ਼ਿਆਦਾ ਕਨਫਿਊਜ਼ਨ ਹੈ। ਤੋ ਅਸੀਂ ਹੁਣ ਇਸ ਗੱਲ ਦੀ ਉਡੀਕ ਕਰਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਨੇ ਦੋ ਦਹਾਕਿਆਂ ਦੇ ਬਾਅਦ ਡੱਬੇ ਵਿੱਚ ਬੰਦ ਇਸ਼ੂ ਨੂੰ ਕੱਢ ਕੇ ਤੇ ਕੌਮ ਅੱਗੇ ਇੱਕ ਪ੍ਰੋਮਿਸ ਕੀਤਾ ਕਿ ਅਸੀਂ ਅਗਲੇ ਜਿਹੜੇ ਜਥੇਦਾਰ ਨੇ ਉਹ ਵਿਧੀ ਵਿਧਾਨ ਅਨੁਸਾਰ ਹੀ ਪੱਕੇ ਤਖਤਾਂ ਤੇ ਨਿਯੁਕਤ ਕਰਾਂਗੇ। ਉਹਦਾ ਇੱਕ ਸਿਸਟਮ ਬਣੇਗਾ ਜਿਹੜਾ ਸਿੱਖ ਸਕਾਲਰਸ ਵੱਲੋਂ ਤਿਆਰ ਕਰਕੇ ਅਸੀਂ ਬਲੂ ਪ੍ਰਿੰਟ ਦੇ ਕੇ ਆਏ ਹਾਂ। ਇਹ ਪੰਥਕ ਇਲੈਕਟੋਰਲ ਕਾਲਜ ਦੇ ਪੈਟਰਨ ਤੇ ਹੈ। ਇਹਦੇ ਵਿੱਚ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਜਿਹੜਾ ਏਕਾਧਿਕਾਰ ਹੈ ਜਾਂ ਅਕਾਲੀ ਦਲ ਕੋਲ ਬਾਈ ਡਿਫਾਲਟ ਏਕਾਧਿਕਾਰ ਹੈ, ਉਹ ਖਤਮ ਹੁੰਦਾ ਹੈ। ਜਥੇਦਾਰ ਨੂੰ ਨਿਯੁਕਤ ਕਰਨ ਦਾ ਅਧਿਕਾਰ ਪੰਥ ਕੋਲ ਚਲਾ ਜਾਏਗਾ, ਸ਼੍ਰੋਮਣੀ ਕਮੇਟੀ ਇਕੱਲੇ ਕੋਲ ਨਹੀਂ ਰਹੇਗਾ। ਸ਼੍ਰੋਮਣੀ ਕਮੇਟੀ ਕੋਆਰਡੀਨੇਟਰ ਦਾ ਰੋਲ ਪਲੇ ਕਰੇਗੀ, ਫੈਸਿਲਿਟੇਟਰ ਦਾ ਰੋਲ ਪਲੇ ਕਰੇਗੀ, ਅਹਿਮ ਰੋਲ ਪਲੇ ਕਰੇਗੀ, ਕਿਉਂਕਿ ਉਹਨਾਂ ਨੇ ਇਹਦੇ ਤੇ ਸਟੈਂਪ ਲਾਣੀ ਹੈ ਆਪਣੀ। ਅਲਟੀਮੇਟਲੀ ਜਦੋਂ ਪੰਥ ਜਿਹੜਾ ਇਲੈਕਟੋਰਲ ਕਾਲਜ ਆ ਡਿਸਾਈਡ ਕਰ ਲੇਗਾ ਕਿ ਕਿਹੜੇ ਜਥੇਦਾਰ ਹੋਣਗੇ, ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਉਹਦੇ ਤੇ ਆਪਣੀ ਸਟੈਂਪ ਲਾਏਗੀ, ਉਹਨਾਂ ਦੀ ਐਗਜ਼ੈਕਟਿਵ ਕਮੇਟੀ ਸਟੈਂਪ ਲਾਏਗੀ, ਬਟ ਏਕਾਧਿਕਾਰ ਖਤਮ ਹੋ ਜਾਏਗਾ। ਔਰ ਸਭ ਤੋਂ ਜ਼ਰੂਰੀ ਹੈ ਕਿ ਜਥੇਦਾਰ ਨੂੰ ਬੇਮੁਹਤਾਜ ਕਰਨਾ ਫਾਈਨੈਂਸ਼ੀਅਲੀ। ਜਿੰਨੀ ਦੇਰ ਤੱਕ ਪੰਥ ਦਾ ਕਾਰਪਸ, ਪੰਥਕ ਗੋਲਕ ਨਹੀਂ ਹੋਏਗੀ ਔਰ ਜਥੇਦਾਰ ਕੇਵਲ ਤੇ ਕੇਵਲ ਸ਼੍ਰੋਮਣੀ ਕਮੇਟੀ ਦੀ ਗੋਲਕ ਤੇ ਆਪਣੀ ਜ਼ਿੰਦਗੀ ਤੇ ਆਪਣੇ ਸਕੱਤਰੇਤ ਦਾ ਕੰਮ ਚਲਾਏਗਾ, ਉਨੀ ਦੇਰ ਤੱਕ ਕੋਈ ਵੀ ਜਥੇਦਾਰ, ਕੋਈ ਵੀ, ਚਾਹੇ ਅਸੀਂ ਬਣਾ ਦਈਏ, ਚਾਹੇ ਕੋਈ ਹੋਰ ਬਣਾ ਦੇ, ਉਹ ਇੰਡੀਪੈਂਡੈਂਟ ਡਿਸੀਜਨਸ ਨਹੀਂ ਲੈ ਸਕਦਾ। ਤਾਂ ਉਹਦੀ ਲੀਗਲ, ਐਡਮਿਨਿਸਟ੍ਰੇਟਿਵ ਤੇ ਫਾਈਨੈਂਸ਼ੀਅਲ ਬਾਈਂਡਿੰਗਸ ਤੋਂ ਉਹਨੂੰ ਮੁਕਤ ਕਰਨਾ ਪਏਗਾ, ਉਹਨੂੰ ਆਜ਼ਾਦ ਕਰਨਾ ਪਏਗਾ। ਤਾਂ ਇਹ ਇੱਕ ਬਹੁਤ ਕੰਪਲਿਕੇਟਿਡ ਮੁੱਦਾ ਹੈ, ਇੰਨਾ ਈਜ਼ੀ ਮੁੱਦਾ ਨਹੀਂ ਹੈ ਜਿਹਨੂੰ ਅਸੀਂ ਬਾਹਰ ਬੈਠ ਕੇ ਸਮਝ ਬੈਠੇ ਹਾਂ, ਬਟ ਇਹਦੇ ਤੇ ਵਰਕ ਕਰਨਾ ਬਹੁਤ ਜ਼ਰੂਰੀ ਹੈ। ਅਕਾਲ ਤਖਤ ਦੇ ਸੈਕਟਰੀਏਟ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਜਥੇਦਾਰ ਦਾ ਰੁਤਬਾ ਉਹੀ ਹੈ ਜੋ ਕ੍ਰਿਸਚੀਅਨਿਟੀ ਦੇ ਵਿੱਚ ਪੋਪ ਦਾ ਰੁਤਬਾ ਹੈ, ਬਟ ਕਿਸੇ ਨੇ ਪੋਪ ਦੀ ਫੰਕਸ਼ਨਿੰਗ ਨੂੰ, ਉਹਦੀ ਅਪਾਇੰਟਮੈਂਟ ਨੂੰ, ਉਹਦੇ ਸੈਕਟਰੀਏਟ ਨੂੰ ਰੀਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕੀਤੀ ਹੈ? ਕਿਸੇ ਨੇ ਉਹਨਾਂ ਵੱਲ ਝਾਤੀ ਮਾਰੀ ਹੈ ਕਿ ਉਹ ਕਿਸ ਤਰ੍ਹਾਂ ਅਪਾਇੰਟ ਹੁੰਦੇ ਆ ਔਰ ਉਹਨਾਂ ਕੋਲ ਕਿੰਨੀਆਂ ਤਾਕਤਾਂ ਨੇ? ਵੈਟੀਕਨ ਦੇ ਵਿੱਚ ਪੋਪ ਦਾ ਜਿਹੜਾ ਵਰਡ ਹੈ, ਉਹ ਲਾਅ ਹੁੰਦਾ ਹੈ। ਪੋਪ ਦਾ ਵਰਡ ਵੈਟੀਕਨ ਦੇ ਵਿੱਚ ਲਾਅ ਹੈ। ਅਸੀਂ ਕਹਿ ਤੇ ਦਿੰਦੇ ਹਾਂ, ਅਸੀਂ SGPC ਨੂੰ ਕਹਿ ਦਿੰਦੇ ਹਾਂ ਸਾਡੀ ਪਾਰਲੀਮੈਂਟ ਹੈ, ਜਥੇਦਾਰ ਸਾਡੇ ਪੋਪ ਨੇ, ਪਰ ਅਸੀਂ ਉਹਨਾਂ ਨੂੰ ਇੱਜ਼ਤ ਮਾਨ, ਉਹ ਰੁਤਬਾ, ਉਹ ਆਬਾ, ਉਹ ਜਿਹੜਾ ਉਹਨਾਂ ਨੂੰ ਸਭ ਕੁਝ ਮਿਲਣਾ ਹੁੰਦਾ, ਕੀ ਅਸੀਂ ਦਿੰਦੇ ਹਾਂ? ਤੋ ਇਹ ਸਾਰਾ ਕੁਝ ਜਿਹੜਾ ਵਰਕ ਕੀਤਾ ਹੈ, ਉਹ ਅਸੀਂ ਉਹਨਾਂ ਦੇ ਅੱਗੇ ਰੱਖ ਦਿੱਤਾ ਹੈ। ਅਸੀਂ ਹੁਣ ਇੰਤਜ਼ਾਰ ਕਰਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਤੇ ਕਿੰਨੀ ਕੁ ਸੁਹਿਰਦਤਾ ਦੇ ਨਾਲ ਅੱਗੇ ਵਧਦੀ।